ਅਕਾਲੀ ਦਲ ਖੇਤਰੀ ਪਾਰਟੀ ਖਤਮ ਦੇ ਕਗਾਰ ਤੇ ਆ ਚੁੱਕੀ ਹੈ। ਅੱਜ ਐਸਜੀਪੀਸੀ ਪ੍ਰਧਾਨ ਦਾ ਅਸਤੀਫਾ ਇੱਕ ਨਵੀਂ ਚਰਚਾ ਤੇ ਇੱਕ ਨਵਾਂ ਵਿਵਾਦ ਛੇੜ ਦਿੱਤਾ।
ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਇਹ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ, ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ, ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ।
ਉਹ ਕਿਹੜਾ ਐਸਾ ਦਬਾਅ ਸੀਗਾ ਕਿ ਜਿਹਦੇ ਕਰਕੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ?
ਰਾਜਸੀ ਸੰਕਟ ਹੈ ਕਿ ਹੁਣ ਇਹ ਧਰਮ ਸੰਕਟ ਬਣ ਗਿਆ ਜਾਂ ਦੋਨੋਂ ਹਾਵੀ ਹੋ ਚੁੱਕੇ ਨੇ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਕਿ ਅਠਾਰਾਂ ਸਾਲ ਪੁਰਾਣਾ ਇੱਕ ਮਾਮਲਾ ਪਰਿਵਾਰਕ ਕੱਢ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕਰਕੇ ਕੱਢਿਆ ਗਿਆ, ਕਿ ਉਹ ਤਾਂ ਬਹੁਤ ਜ਼ਿਆਦਾ ਹੀ ਗਲਤ ਹੈ। ਇਹ ਮਾਨਸਿਕ ਪੀੜਾ।
ਮਤਲਬ ਉਹਨਾਂ ਨੇ ਆਪਦੇ ਆਪ ਨੂੰ ਬਚਾਉਣ ਲਈ ਅੱਜ ਅਸਤੀਫਾ ਦੇ ਦਿੱਤਾ।
ਅਕਾਲੀ ਦਲ ਦਾ ਜਿਹੜਾ ਅਸਲ ਮਕਸਦ ਸੀ ਉਹ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਉਣ ਦਾ ਸੀ, ਲਾਂਭੇ ਕਰਨ ਦਾ ਸੀ, ਉਹਦੇ 'ਚ ਅਕਾਲੀ ਦਲ ਕਾਮਯਾਬ ਰਿਹਾ।
ਉਹ ਤਾਂ ਕਹਿੰਦੇ ਵੀ ਇੱਕ ਬੰਦੇ ਨੂੰ ਬਚਾਉਣ ਦੇ ਲਈ, ਇੱਕ ਨਿੱਜ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਗੇਮ ਖੇਡੀ ਜਾ ਰਹੀ ਹੈ।
ਹੁਣ ਜੇ ਕਹੀਏ ਕਿ ਹਰਪ੍ਰੀਤ ਸਿੰਘ ਹੋਰਾਂ ਦੀ ਬੀਜੇਪੀ ਦੇ ਨਾਲ ਸਾਂਝ ਹੈ, ਤਾਂ ਫਿਰ ਅਕਾਲੀ ਦਲ ਬਾਦਲ ਦੀ ਵੀ ਸਾਂਝ ਹੈ, ਉਹਨਾਂ ਦੀ ਤਾਂ ਉਸ ਤੋਂ ਵੱਡੀ ਸਾਂਝ ਹੈ।
ਹੂੰ
ਅਕਾਲੀ ਦਲ ਨੇ ਐਸਜੀਪੀ ਦੇ ਪੀਸੀ ਦੇ ਥਰੂ ਜਥੇਦਾਰਾਂ ਨੂੰ ਕੰਟਰੋਲ ਕਰਨਾ ਸਿੱਖ ਲਿਆ ਸੀ ਤੇ ਉਹ ਇੱਕ ਰਿਮੋਟਲੀ ਤਰੀਕੇ ਨਾਲ ਜਥੇਦਾਰ ਚੱਲ ਰਹੇ ਸੀ।
ਹੂੰ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਖਤਰੇ ਦੇ ਵਿੱਚ ਆ ਤੇ ਲਗਾਤਾਰ ਆਏ ਦਿਨ ਕੋਈ ਨਾ ਕੋਈ ਵਿਵਾਦ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਦਾ ਸਾਹਮਣੇ ਆਉਂਦਾ ਹੈਗਾ। ਜਦੋਂ ਤੋਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਹੋਰ ਲੀਡਰਾਂ ਨੂੰ ਸਜ਼ਾ ਸੁਣਾਈ ਗਈ, ਉਦੋਂ ਤੋਂ ਹੀ ਕਾਫੀ ਚਰਚਾਵਾਂ ਹਨ ਕਿ ਜਥੇਦਾਰ ਸਾਹਿਬ ਦੇ ਵੱਲੋਂ ਸੁਣਾਏ ਗਏ ਫੈਸਲੇ ਨੂੰ ਪੂਰਨ ਤੌਰ ਦੇ ਉੱਤੇ ਲਾਗੂ ਨਹੀਂ ਕੀਤਾ ਗਿਆ। ਅਜਿਹੇ ਬਹੁਤ ਸਾਰੇ ਪੰਥਕ ਸੰਕਟ ਨੇ, ਪੰਥਕ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਵਿਵਾਦ ਚੱਲ ਰਿਹਾ। ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰ ਤੋਂ ਉਤਾਰਿਆ ਜਾਂਦਾ, ਉਹਨਾਂ ਦੇ ਉੱਤੇ ਵੀ ਇਲਜ਼ਾਮ ਲੱਗਦੇ ਆ। ਫਿਰ ਉਸ ਤੋਂ ਬਾਅਦ ਉਹਨਾਂ ਇਲਜ਼ਾਮਾਂ ਨੂੰ ਲੈ ਕੇ ਕਾਫੀ ਘਸਮਾਨ ਪੈਦਾ ਹੁੰਦਾ ਗਾ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਮੇਰੇ ਤੇ ਇਲਜ਼ਾਮ ਬੇਬੁਨਿਆਦ ਨੇ। ਪਰ ਅੱਜ ਅਚਾਨਕ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਦੋਂ ਪ੍ਰੈਸ ਕਾਨਫਰੰਸ ਕਰਕੇ ਆਪਣਾ ਅਸਤੀਫਾ ਦੇ ਦਿੰਦੇ ਨੇ ਤਾਂ ਇੱਕ ਨਵੀਂ ਫਿਰ ਚਰਚਾ ਛਿੜ ਜਾਂਦੀ ਆ। ਅਕਾਲੀ ਦਲ ਦਾ ਵਿਵਾਦ ਜਿਹੜਾ ਉਹ ਖਤਮ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇਹ ਇੱਕ ਰਾਜਸੀ ਵਿਵਾਦ ਨਹੀਂ ਰਹਿ ਗਿਆ, ਇਹ ਇੱਕ ਪੰਥਕ ਵਿਵਾਦ ਵੀ ਬਣ ਚੁੱਕਿਆ ਹੈਗਾ। ਹੁਣ ਇਹ ਰਾਜਸੀ ਤੇ ਪੰਥਕ ਵਿਵਾਦ ਇਕੱਠਾ ਹੋਇਆਗਾ ਤੇ ਇਹ ਕਿਵੇਂ ਨਿਪੜੂਗਾ ਅਤੇ ਇਸ ਦੇ ਪਿੱਛੇ ਕੀ ਕਾਰਨ ਨੇ, ਕਿਉਂ ਇਹ ਸਾਰਾ ਕੁਝ ਹੋ ਰਿਹਾ, ਕੀ ਇਹਦੇ ਪਿੱਛੇ ਬੀਜੇਪੀ ਦਾ ਹੱਥ ਆ ਜਾਂ ਆਰਐਸਐਸ ਦਾ ਹੱਥ ਆ, ਕਿਉਂਕਿ ਇਹ ਇਲਜ਼ਾਮ ਵੀ ਅੱਜ ਦੇ ਸਮੇਂ ਲੱਗ ਰਹੇ ਨੇ। ਇਹ ਬਹੁਤ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਹੀ ਜਵਾਬ ਲਵਾਂਗੇ ਤੇ ਇਸ ਪੂਰੇ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ।
ਰਾਹੁਲ ਜੀ, ਇਹ ਰਾਜਸੀ ਵਿਵਾਦ ਰਹਿ ਗਿਆ ਜਾਂ ਰਾਜਸੀ ਸੰਕਟ ਹੈ ਕਿ ਹੁਣ ਇਹ ਧਰਮ ਸੰਕਟ ਬਣ ਗਿਆ ਜਾਂ ਦੋਨੋਂ ਹਾਵੀ ਹੋ ਚੁੱਕੇ ਨੇ? ਕਿਉਂਕਿ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਅੱਜ ਧਰਮ ਦੇ ਉੱਤੇ ਰਾਜਨੀਤੀ ਹਾਵੀ ਹੋ ਚੁੱਕੀ ਆ। ਇਸੇ ਕਰਕੇ ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਸੀ, ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਸੀ ਤੇ ਇੱਕ ਸਿੱਖਾਂ ਦੀ ਸਰਮੌਰ ਸੰਸਥਾ ਐਸਜੀਪੀਸੀ ਜਿਸ ਤੋਂ ਉਮੀਦਾਂ ਸਨ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਮੀਦਾਂ ਸਨ, ਅੱਜ ਉਸਦੇ ਫੈਸਲੇ ਨੂੰ ਮੰਨਿਆ ਨਹੀਂ ਜਾ ਰਿਹਾ ਹੈਗਾ। ਸਰਮੌਰ ਸੰਸਥਾਵਾਂ ਅੱਜ ਜਿਹੜੀਆਂ ਡਾਵਾਂ ਡੋਲ ਹੋ ਚੁੱਕੀਆਂ ਨੇ, ਅਕਾਲੀ ਦਲ ਖੇਤਰੀ ਪਾਰਟੀ ਖਤਮ ਦੇ ਕਗਾਰ ਤੇ ਆ ਚੁੱਕੀ ਹੈ। ਅੱਜ ਐਸਜੀਪੀਸੀ ਪ੍ਰਧਾਨ ਦਾ ਅਸਤੀਫਾ ਇੱਕ ਨਵੀਂ ਚਰਚਾ ਤੇ ਇੱਕ ਨਵਾਂ ਵਿਵਾਦ ਛੇੜ ਦਿੱਤਾ।
ਪਤਾ ਕੀ ਰਾਜਦੀਪ, ਗੱਲ ਇਹ ਆ ਕਿ ਇਸ ਵੇਲੇ ਜੇਕਰ ਸੰਕਟ ਦੇ ਵਿੱਚ ਹੈਗਾ ਨਾ ਕੁਛ, ਤਾਂ ਸੰਕਟ 'ਚ ਸਿੱਧਾ ਪੰਥ ਹੈ ਜਾਂ ਪੰਥ ਦੇ ਨਾਲ ਜੁੜੀ ਹੋਈ ਜਿਹੜੀ ਸੰਗਤ ਹੈ ਉਹ ਹੈ।
ਹੂੰ
ਔਰ ਸਭ ਨੂੰ ਪਤਾ ਹੈ ਕਿ ਜਿਹੜੀਆਂ ਦੋ ਸੰਸਥਾਵਾਂ ਨੇ, ਐਸਜੀਪੀਸੀ ਤੇ ਅਕਾਲੀ ਦਲ, ਇਹ ਪੰਥਕ ਸੰਸਥਾਵਾਂ ਨੇ।
ਹੂੰ ਜੀ
ਜਦੋਂ ਇਹਨਾਂ ਨੂੰ ਲਿਆਂਦਾ ਗਿਆ, ਸਥਾਪਨਾ ਕੀਤੀ ਗਈ, ਤੇ ਉਦੋਂ ਦਾ ਅਕਾਲੀ ਦਲ ਜਾਂ ਐਸਜੀਪੀਸੀ ਤੇ ਹੁਣ ਦੇ ਅਕਾਲੀ ਦਲ ਤੇ ਐਸਜੀਪੀਸੀ 'ਚ ਬਹੁਤ ਫਰਕ ਹੈ।
ਹੂੰ
ਹੁਣ ਜਿਹੜਾ ਇਹ ਤਮਾਮ ਚੀਜ਼ਾਂ ਹੋ ਰਹੀਆਂ ਨੇ, ਜਿਵੇਂ ਤੁਸੀਂ ਅੱਜ ਗੱਲ ਕਰੀ ਕਿ ਅੱਜ ਧਾਮੀ ਸਾਹਿਬ ਨੇ ਅਚਾਨਕ ਹੀ ਅਸਤੀਫਾ ਦੇ ਦਿੱਤਾ, ਹੈ ਨਾ, ਤੇ ਉਹ ਕਿਹੜਾ ਐਸਾ ਦਬਾਅ ਸੀਗਾ ਕਿ ਜਿਹਦੇ ਕਰਕੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ?
ਹੂੰ
ਸਾਫ਼ ਤੌਰ ਤੇ ਥੋੜ੍ਹੇ ਦਿਨ ਜੇ ਪਿੱਛੇ ਚਲੇ ਜਾਈਏ ਆਪਾਂ, ਕਿ ਥੋੜ੍ਹੇ ਦਿਨ ਪਹਿਲਾਂ ਤੇਰਾਂ ਫਰਵਰੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਜਦੋਂ ਵਿਦੇਸ਼ ਗਏ ਹੁੰਦੇ ਨੇ, ਉਦੋਂ ਇੱਕ ਪੋਸਟ ਪਾਉਂਦੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ, ਤੇ ਉਹ ਨਿੰਦਾ ਕਰਦੇ ਨੇ। ਨਿੰਦਾ ਕਿਹਦੀ ਕਰਦੇ ਨੇ? ਕਿ ਜਿਹੜੀ ਉਸ ਤੋਂ ਦੋ ਤਿੰਨ ਦਿਨ ਪਹਿਲਾਂ ਯਾਨੀ ਦਸ ਫਰਵਰੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਤਿੰਨ ਮੈਂਬਰੀ ਕਮੇਟੀ ਦੀ ਜਾਂਚ ਤੋਂ ਬਾਅਦ।
ਹੂੰ
ਤੇ ਫਿਰ ਉਸ ਚੀਜ਼ ਦੀ ਨਿੰਦਾ ਗਿਆਨੀ ਰਘਬੀਰ ਸਿੰਘ ਆਪਣੀ ਪੋਸਟ 'ਚ ਕਰਦੇ ਨੇ, ਕਹਿੰਦੇ ਨੇ ਕਿ ਇਹ ਇਹ ਗਲਤ ਹੋਇਆ, ਤੇ ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਕਿ ਅਠਾਰਾਂ ਸਾਲ ਪੁਰਾਣਾ ਇੱਕ ਮਾਮਲਾ ਪਰਿਵਾਰਕ ਕੱਢ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕਰਕੇ ਕੱਢਿਆ ਗਿਆ, ਕਿ ਉਹ ਤਾਂ ਬਹੁਤ ਜ਼ਿਆਦਾ ਹੀ ਗਲਤ ਹੈ। ਦੇਖੋ, ਇਹਦੇ 'ਚ ਸਾਰਾ ਕੁਝ ਘੁੰਮ ਰਿਹਾ। ਤੁਸੀਂ ਦੇਖੋ, ਐਸਜੀਪੀਸੀ, ਐਸਜੀਪੀਸੀ ਦੇ ਪ੍ਰਧਾਨ, ਜਥੇਦਾਰ ਸਾਹਿਬਾਨ, ਅਕਾਲੀ ਦਲ, ਅਕਾਲੀ ਦਲ ਦੇ ਸਾਬਕਾ ਪ੍ਰਧਾਨ, ਤਮਾਮ ਚੀਜ਼ਾਂ ਘੁੰਮ ਰਹੀਆਂ ਨੇ, ਜਿਹਦੇ 'ਚ ਇਹ ਲੱਗ ਰਿਹਾ ਕਿ ਪੰਥ ਦੇ ਲਈ ਤਾਂ ਸ਼ਾਇਦ ਕੋਈ ਕੁਝ ਕਰ ਹੀ ਨਹੀਂ ਰਿਹਾ, ਕੋਈ ਲੜ ਹੀ ਨਹੀਂ ਰਿਹਾ, ਸਾਰੇ ਆਪਣੀ ਆਪਣੀ ਨਿੱਜ ਦੀ ਲੜਾਈ ਲੜ ਰਹੇ ਨੇ, ਇਹ ਪ੍ਰਤੀਤ ਹੋ ਰਿਹਾ।
ਹੂੰ ਹੂੰ ਹੂੰ
ਸੁਖਬੀਰ ਬਾਦਲ ਆਪਣੇ ਆਪ ਨੂੰ ਬਚਾਉਣ ਦੇ ਲਈ ਲੱਗੇ ਹੋਏ ਨੇ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦਾ ਗ੍ਰਾਫ ਹੇਠਾਂ ਆਇਆ ਜਾਂ ਉਹਨਾਂ ਦੀ ਅਗਵਾਈ ਦਾ ਗ੍ਰਾਫ ਹੇਠਾਂ ਆਇਆ, ਉਹ ਆਪਣੇ ਆਪ ਨੂੰ ਬਚਾਉਣ ਨੂੰ ਫਿਰਦੇ ਨੇ।
ਹੂੰ
ਧਾਮੀ ਸਾਹਿਬ ਅਲੱਗ ਸ਼ਸ਼ੋਪੰਚ ਪਏ ਹੋਏ ਸੀਗੇ, ਤੇ ਫਿਰ ਉਸ ਚੋਂ ਨਿਕਲਣ ਦੇ ਲਈ ਉਹਨਾਂ ਨੇ ਇਹੀ ਰਸਤਾ ਦਿਖਿਆ ਉਹਨਾਂ ਨੂੰ ਕਿ ਮੈਂ ਅਸਤੀਫਾ ਹੀ ਦੇ ਦਿੰਦਾ ਯਾਰ, ਇੰਨੀ ਮਾਨਸਿਕ ਪੀੜਾ।
ਮਤਲਬ ਉਹਨਾਂ ਨੇ ਆਪਦੇ ਆਪ ਨੂੰ ਬਚਾਉਣ ਲਈ ਅੱਜ ਅਸਤੀਫਾ ਦੇਤਾ।
ਬਚਾਉਣ ਲਈ ਕਹਿ ਲਈਏ ਜਾਂ ਇਸ ਦੇ ਪਿੱਛੇ ਵੀ ਕੋਈ ਦਬਾਅ ਸੀ ਜਾਂ ਇਸ ਦੇ ਪਿੱਛੇ ਵੀ ਅਕਾਲੀ ਦਲ ਸੀ ਕਿ ਕਹਿ ਦਿੱਤਾ ਗਿਆ ਕਿ ਕਿ ਤੁਸੀਂ ਧਾਮੀ ਸਾਹਿਬ ਅਸਤੀਫਾ ਦੇ ਕੇ ਇੱਕ ਪਾਸੇ ਹੋ ਜਾਓ, ਮਾਮਲਾ ਠੰਡਾ ਹੋ ਜਾਊਗਾ।
ਹੂੰ
ਪਰ ਅਕਾਲੀ ਦਲ ਦਾ ਜਿਹੜਾ ਅਸਲ ਮਕਸਦ ਸੀ ਉਹ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਉਣ ਦਾ ਸੀ, ਲਾਂਭੇ ਕਰਨ ਦਾ ਸੀ। ਉਹਦੇ 'ਚ ਅਕਾਲੀ ਦਲ ਕਾਮਯਾਬ ਰਿਹਾ।
ਹੂੰ
ਹੁਣ ਇਸੇ ਮਾਮਲੇ 'ਚ ਆਪਾਂ ਇਹ ਵੀ ਨਹੀਂ ਕਿ ਜਿਹੜੇ ਬਾਗੀ ਆਗੂ ਨੂੰ ਛੱਡ ਦਈਏ, ਬਾਗੀ ਆਗੂ ਵੀ ਆਪਣੇ ਨਿੱਜ ਦੀ ਲੜਾਈ ਲੜ ਰਹੇ ਨੇ ਬੀਬੀ ਜਗੀਰ ਕੌਰ ਉਹ ਪ੍ਰਧਾਨ ਬਣਨ ਨੂੰ ਫਿਰਦੇ ਦੁਬਾਰਾ ਫਿਰ ਤੋਂ, ਦੋ ਇਲੈਕਸ਼ਨਾਂ ਲੜ ਲਈਆਂ, ਉਹਦੇ 'ਚ ਜਿੱਤਿਆ ਨਹੀਂ ਗਿਆ, ਠੀਕ ਹੈ।
ਜੀ। ਹੂੰ
ਤੇ ਜਿਹੜੇ ਇਹ ਬਾਗੀ ਧਿਰ ਹੈ, ਬਾਗੀ ਧਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਬੀਜੇਪੀ ਦੇ ਸੰਪਰਕ 'ਚ ਹੈ।
ਹੂੰ
ਤੇ ਇਹ ਵੀ ਪਤਾ ਕਿ ਜਦੋਂ ਚੰਦੂ ਮਾਜਰਾ ਸਾਹਿਬ ਜੰਮੂ ਕਸ਼ਮੀਰ ਜਾ ਕੇ ਬੀਜੇਪੀ ਦੇ ਉਮੀਦਵਾਰ ਦਾ ਹੀ ਚੋਣ ਪ੍ਰਚਾਰ ਕਰਿਆ ਆਏ ਸੀ, ਠੀਕ ਹੈ ਜੀ।
ਹੂੰ
ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਵੀ ਕਿਤੇ ਨਾ ਕਿਤੇ ਉਹਨਾਂ ਦੀ ਵੀ ਬੀਜੇਪੀ ਦੇ ਨਾਲ ਸਾਂਝ ਨਿਕਲਦੀ ਹੈ, ਉਹ ਮੰਨਦੇ ਵੀ ਨੇ। ਉਹ ਜਿਹੜੀ ਬਲਟੋਹਾ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਸੀ, ਜਿਹੜਾ ਤਲਬ ਕੀਤਾ ਸੀ ਬਲਟੋਹਾ ਨੂੰ, ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਮੰਨਦੇ ਨੇ ਕਿ ਹਾਂ ਮੇਰੀ ਸਾਂਝ ਹੈਗੀ ਹੈ ਬੀਜੇਪੀ ਦੇ ਨਾਲ।
ਹੂੰ
ਮਨਜਿੰਦਰ ਸਿੰਘ ਸਿਰਸਾ ਦਿੱਲੀ ਤੋਂ ਜਿੱਤਦੇ ਨੇ ਤੇ ਉਹ ਸਿੱਧਾ ਆ ਕੇ ਹਰਪ੍ਰੀਤ ਸਿੰਘ ਹੋਰਾਂ ਨੂੰ ਮਿਲਦੇ ਨੇ, ਉਹਨਾਂ ਦਾ ਆਸ਼ੀਰਵਾਦ ਲੈਂਦੇ ਨੇ।
ਹੂੰ
ਮਤਲਬ ਤੁਸੀਂ ਕਿਹੜਾ ਬੰਦਾ ਇੱਕ ਲੱਭ ਲਓਗੇ ਕਿ ਜਿਹੜਾ ਕਹਿ ਦਿਓ ਤੁਸੀਂ ਕਿ ਯਾਰ ਇਹ ਪੰਥ ਦੇ ਲਈ ਲੜ ਰਿਹਾ ਜਾਂ ਇਹ ਪੰਥ ਵਾਲੀ ਸਾਈਡ ਤੇ ਹੋ ਕੇ ਖੜਾ। ਹਰ ਇੱਕ ਦੀ ਆਪਣੀ ਆਪਣੀ ਸਾਈਡ ਆ, ਹਰ ਇੱਕ ਦਾ ਆਪਣਾ ਆਪਣਾ ਨਿੱਜ ਹੈ ਇਸ ਦੇ ਵਿੱਚ।
ਹੂੰ
ਤੇ ਫਿਰ ਤਾਂ ਹੀ ਮੈਂ ਕਹਿ ਰਿਹਾ ਕਿ ਯਾਰ ਖਤਰੇ 'ਚ ਤਾਂ ਪੰਥ ਹੈ। ਅਕਾਲੀ ਦਲ ਸੰਸਥਾ ਹੈ ਪੰਥ ਦੀ, ਐਸਜੀਪੀਸੀ ਸੰਸਥਾ ਹੈ ਪੰਥ ਦੀ, ਪਰ ਇਹਨਾਂ ਨੇ ਚੱਲੀਆਂ ਜਾਣੀਆਂ ਨੇ। ਪਰ ਜਿਵੇਂ ਪੰਥ ਦਾ ਨੁਕਸਾਨ ਹੋ ਰਿਹਾ, ਕੋਈ ਪੰਥ ਦੇ ਲਈ ਥੋੜੀ ਸੋਚ ਰਿਹਾ, ਹਰ ਇੱਕ ਬੰਦਾ ਇੱਥੇ ਆਪਣੇ ਆਪ ਦੇ ਲਈ ਸੋਚ ਰਿਹਾ।
ਹੂੰ ਬਿਲਕੁਲ।
ਬਾਗੀ ਧੜੇ ਸੀ। ਹੁਣ ਦੇਖੋ, ਜਦੋਂ ਤੱਕ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲ ਅਕਾਲੀ ਦਲ ਬੀਜੇਪੀ ਦੀ ਸਰਕਾਰ ਪੰਜਾਬ 'ਚ ਰਹੀ, ਉਦੋਂ ਬਾਗੀ ਆਗੂਆਂ ਨੇ ਵੀ ਬਹੁਤ ਤਕੜੇ ਤਕੜੇ ਅਹੁਦੇ ਹੰਢਾਏ।
ਹੂੰ ਹੂੰ
ਸਤਾਰਾਂ ਦੇ ਵਿੱਚ ਪਾਰਟੀ ਹਾਰ ਜਾਂਦੀ ਹੈ, ਬਾਈ 'ਚ ਫੇਰ ਹਾਰ ਜਾਂਦੀ ਹੈ। ਚੌਵੀ ਵਾਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਵੀ ਜਦੋਂ ਪਾਰਟੀ ਹਾਰ ਜਾਂਦੀ ਹੈ, ਸਿਰਫ ਇੱਕ ਸੀਟ ਨਿਕਲਦੀ ਹੈ ਹਰਸਿਮਰਤ ਕੌਰ ਬਾਦਲ ਵਾਲੀ, ਤੇ ਫਿਰ ਇਹਨਾਂ ਆਗੂਆਂ ਨੂੰ ਲੱਗਦਾ ਕਿ ਯਾਰ ਹੁਣ ਤਾਂ ਇਸ ਚੀਜ਼ਾਂ ਖਤਮ ਹੋ ਰਹੀਆਂ ਨੇ, ਐ ਤਾਂ ਅਸੀਂ ਜਿੱਤਣਾ ਹੀ ਨਹੀਂ ਸੁਖਬੀਰ ਬਾਦਲ ਦੀ ਅਗਵਾਈ 'ਚ।
ਹੂੰ
ਉਹੀ ਸੁਖਬੀਰ ਬਾਦਲ ਦੀ ਅਗਵਾਈ 'ਚ ਉਹ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਉਹ ਮੌਜਾਂ ਮਾਣਦੇ ਰਹੇ।
ਹੂੰ
ਜਦੋਂ ਤੱਕ ਜਿੱਤਦੇ ਰਹੇ ਉਦੋਂ ਤੱਕ ਠੀਕ ਸੀ, ਜਦੋਂ ਤੱਕ ਹਾਰਦੇ ਰਹੇ ਉਦੋਂ ਗਲਤ ਹੋ ਗਿਆ ਕਿ ਆਪਾਂ ਪ੍ਰਧਾਨ ਬਦਲਣਾ।
ਹੂੰ
ਠੀਕ ਹੈ, ਪਾਰਟੀਆਂ ਨੇ, ਪਾਰਟੀਆਂ ਦੇ ਵਿੱਚ ਪ੍ਰਧਾਨ ਬਦਲਦੇ ਰਹਿੰਦੇ ਨੇ, ਬਦਲਣੇ ਚਾਹੀਦੇ ਵੀ ਨੇ, ਪਰ ਉਹ ਸੁਖਬੀਰ ਸਿੰਘ ਬਾਦਲ ਉਹ ਆਪਣੀ ਨਿੱਜ ਲਈ ਬੈਠੇ ਨੇ।
ਹੂੰ
ਉਹ ਕਹਿੰਦੇ ਕਿ ਮੈਂ ਜੇ ਹੈਗਾ ਤਾਂ ਪ੍ਰਧਾਨ ਤਾਂ ਮੈਂ ਹੀ ਰਹੂੰਗਾ।
ਹੂੰ
ਫਿਰ ਉਹ ਅਸਤੀਫਾ ਦੇ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਵੇਂ ਬਾਕੀ ਦੇ ਉਹਨਾਂ ਦੇ ਸਪੋਰਟਰ ਹੁੰਦੇ ਨੇ, ਉਹ ਕਹਿੰਦੇ ਨੇ ਕਿ ਜੇ ਇਹਨਾਂ ਦਾ ਅਸਤੀਫਾ ਲਿਆ ਤਾਂ ਸਾਡੇ ਵੀ ਚੱਕੋ।
ਹੂੰ
ਉਸ ਤੋਂ ਬਾਅਦ ਫਿਰ ਆਖਿਰਕਾਰ ਉਹ ਦਿਨ ਆਉਂਦਾ ਜਦੋਂ ਉਹਨਾਂ ਨੂੰ ਅਸਤੀਫਾ ਦੇਣਾ ਪੈਂਦਾ ਤੇ ਐਕਸੈਪਟ ਕਰਨਾ ਪੈਂਦਾ ਵਰਕਿੰਗ ਕਮੇਟੀ ਨੂੰ।
ਜੀ।
ਠੀਕ ਹੈ ਜੀ, ਇਹ ਚੀਜ਼ਾਂ ਹੋ ਗਈਆਂ। ਤੇ ਦੂਸਰੇ ਪਾਸੇ ਗਿਆਨੀ ਰਘਬੀਰ ਸਿੰਘ ਹੋਣੀ ਪੰਜ ਜਥੇਦਾਰ ਸਾਹਿਬਾਨਾਂ ਦਾ ਇੱਕ ਵੱਡਾ ਸਭ ਤੋਂ ਅਹਿਮ ਹਿੱਸਾ ਨੇ, ਤੇ ਉਹ ਜਦੋਂ ਦੇਖਦੇ ਨੇ ਕਿ ਮੇਰੇ ਇੱਕ ਸਾਥੀ ਨੂੰ ਤਾਂ ਐਂ ਕਰਕੇ ਜਲੀਲ ਕਰਕੇ ਕੱਢ ਦਿੱਤਾ ਗਿਆ, ਤੇ ਕੱਲ੍ਹ ਨੂੰ ਕਿਤੇ ਇਹ ਨਾ ਹੋਵੇ ਕਿ ਸਾਡੇ ਚੋਂ ਕਿਸੇ ਹੋਰ ਦਾ ਨੰਬਰ ਲੱਗ ਜੇ, ਉਹ ਉੱਥੇ ਜਾ ਕੇ ਬੋਲੇ ਕਿ ਮੈਂ ਨਿੰਦਾ ਕਰਦਾ ਇਸ ਚੀਜ਼ ਦੀ, ਤੇ ਉਹਨਾਂ ਨੇ ਨਿੰਦਾ ਕੀਤੀ ਤਾਂ ਧਾਮੀ ਸਾਹਿਬ ਕਹਿੰਦੇ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਜਿਹੜਾ ਜਥੇਦਾਰ ਸਾਹਿਬ ਨੇ ਕਿਹਾ ਹੈ, ਮੈਂ ਉਹਨੂੰ ਦੇਖ ਕੇ ਮੈਂ ਅਸਤੀਫਾ ਦੇ ਦਿੰਦਾ।
ਹੂੰ ਹੂੰ ਹੂੰ
ਮਤਲਬ ਗੱਲਾਂ ਕੀ ਹੋ ਰਹੀਆਂ ਨੇ ਇਹ? ਜੇ ਧਾਮੀ ਸਾਹਿਬ ਨੂੰ ਲੱਗਦਾ ਸੀ ਕਿ ਅਸੀਂ ਜਾਂ ਐਸਜੀਪੀਸੀ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਫਾਰਗ ਕਰਕੇ ਸੇਵਾ ਮੁਕਤ ਕਰਕੇ ਗਲਤ ਕੀਤਾ, ਤਾਂ ਉਹ ਫੈਸਲਾ ਵਾਪਸ ਲੈ ਲੈਂਦੇ।
ਹੂੰ ਬਿਲਕੁਲ।
ਠੀਕ ਹੈ ਜੀ। ਤੇ ਗੱਲ ਇਹ ਸੀ ਕਿ ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਅਕਾਲੀ ਦਲ ਤੇ ਬਾਦਲ ਪਰਿਵਾਰ ਦੇ ਖਿਲਾਫ ਬੋਲਣੇ ਸ਼ੁਰੂ ਹੋਏ, ਉਦੋਂ ਤੋਂ ਹੀ ਅਕਾਲੀ ਦਲ ਬਾਦਲ ਸਖਤੇ ਦੇ ਵਿੱਚ ਸੀ।
ਹੂੰ
ਹੁਣ ਕਿਤੇ ਨਾ ਕਿਤੇ ਇਹ ਵੀ ਸਾਰਿਆਂ ਨੂੰ ਪਤਾ ਜਾਂ ਜੋ ਆਪ ਮੰਨੇ ਹੋਏ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਬੀਜੇਪੀ ਦੇ ਨਾਲ ਮਾੜੀ ਮੋਟੀ ਸਾਂਝ ਹੈਗੀ ਆ, ਨਿਕਲਦੀ ਆ।
ਪਰ ਉਹ ਤਾਂ ਪਿਛਲੇ ਦਿਨ ਹੀ ਹੁਣ ਜਦੋਂ ਸੁਖਬੀਰ ਸਿੰਘ ਬਾਦਲ ਦੀ ਧੀ ਦਾ ਵਿਆਹ ਚੱਲ ਰਿਹਾ, ਹੁਣ ਇੱਕ ਰਾਜਨੀਤਿਕ ਲੀਡਰਾਂ ਦੇ ਸੰਬੰਧ ਹੁੰਦੇ ਆ, ਉਹਨਾਂ ਨੇ ਉਹਦੇ ਤੇ ਤੰਜ ਕੱਸਿਆ।
ਮੈਂ ਉਸ ਉੱਥੇ ਆਉਣਾ, ਉਹੀ ਆਉਣਾ,
ਉਹ ਕਹਿੰਦੇ ਮੈਨੂੰ ਕਹਿੰਦੇ ਸੀ ਵੀ ਮੇਰੀ ਬੀਜੇਪੀ ਲੀਡਰਾਂ ਨਾਲ ਸਾਂਝ ਆ, ਆਪ ਦੇਖ ਲਓ ਕਹਿੰਦੇ ਵਿਆਹ ਦੇ ਵਿੱਚ।
ਮੈਂ ਮੈਂ ਉੱਥੇ ਉੱਥੇ ਆ ਰਿਹਾ ਸੀ ਮੈਂ।
ਹੂੰ
ਹੁਣ ਜੇ ਕਹੀਏ ਕਿ ਹਰਪ੍ਰੀਤ ਸਿੰਘ ਹੋਰਾਂ ਦੀ ਬੀਜੇਪੀ ਦੇ ਨਾਲ ਸਾਂਝ ਹੈ, ਤਾਂ ਫਿਰ ਅਕਾਲੀ ਦਲ ਬਾਦਲ ਦੀ ਵੀ ਸਾਂਝ ਹੈ, ਉਹਨਾਂ ਦੀ ਤਾਂ ਉਸ ਤੋਂ ਵੱਡੀ ਸਾਂਝ ਹੈ।
ਹੂੰ
ਔਰ ਇਹ ਵੀ ਪਤਾ ਹੈ ਕਿ ਇੱਕ ਨਾ ਇੱਕ ਦਿਨ ਐਸਾ ਆਊਗਾ ਜਦੋਂ ਅਕਾਲੀ ਦਲ ਬਾਦਲ ਹੀ ਬੀਜੇਪੀ ਦੇ ਨਾਲ ਫੇਰ ਪੈਚ ਅਪ ਕਰੂਗਾ।
ਹੂੰ ਬਿਲਕੁਲ।
ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਉਹੀ ਅਕਾਲੀ ਦਲ ਹੈ ਜਿਹੜਾ ਇਸ ਵੇਲੇ ਹਰਪ੍ਰੀਤ ਸਿੰਘ ਹੋਰਾਂ ਤੇ, ਯਾਨੀ ਹਰਪ੍ਰੀਤ ਸਿੰਘ ਹੋਰਾਂ ਤੇ ਇਹ ਇਲਜ਼ਾਮ ਲਾ ਰਿਹਾ ਕਿ ਇਹ ਤਾਂ ਬੀਜੇਪੀ ਦੇ ਨਾਲ ਰਲੇ ਹੋਏ ਨੇ ਜੀ।
ਹੂੰ ਹੂੰ
ਔਰ ਇੱਕ ਦਿਨ ਐਸਾ ਆਊਗਾ ਹੀ ਕਿ ਜਦੋਂ ਇਹੀ ਅਕਾਲੀ ਦਲ ਫਿਰ ਬੀਜੇਪੀ ਦੇ ਨਾਲ ਰਲ ਜਾਊਗਾ ਜਾ ਕੇ, ਫਿਰ ਇਕੱਠੇ ਇਲੈਕਸ਼ਨ ਜਿੱਤਣਗੇ।
ਬਿਲਕੁਲ।
ਤੇ ਫਿਰ ਇੱਥੇ ਪੰਥ ਦੀ ਗੱਲ ਕੌਣ ਕਰ ਰਿਹਾ?
ਹੂੰ
ਹਰ ਕੋਈ ਆਪਣੇ ਆਪਣੇ ਲੱਗਿਆ ਹੋਇਆ, ਆਪਣੀ ਪਾਰਟੀ ਦਾ ਲੱਗਿਆ ਹੋਇਆ, ਆਪਣੇ ਅਹੁਦਿਆਂ ਦਾ ਲੱਗਿਆ ਹੋਇਆ। ਹੁਣ ਜੇ ਜਥੇਦਾਰ ਸਾਹਿਬਾਨਾਂ ਨੇ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਸੁਣਾਇਆ ਸੀ ਸਜ਼ਾ ਸੁਣਾਉਂਦੇ, ਉਹਦੇ 'ਚ ਇਹ ਕਹਿਤਾ ਸੀ ਕਿ ਅਕਾਲੀ ਦਲ ਦੀ ਦੁਬਾਰਾ ਭਰਤੀ ਹੋਊਗੀ, ਸਿਰੇ ਤੋਂ ਅਕਾਲੀ ਦਲ ਦੁਬਾਰਾ ਖੜਾ ਹੋਊਗਾ ਸਾਰੇ ਮੈਂਬਰ, ਤੇ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ, ਉਹਦੇ ਪ੍ਰਧਾਨ ਵੀ ਧਾਮੀ ਸਾਹਿਬ ਨੂੰ ਲਾ ਦਿੱਤਾ ਗਿਆ।
ਹੂੰ
ਪਰ ਅਕਾਲੀ ਦਲ ਨੇ ਉਸ ਸੱਤ ਮੈਂਬਰੀ ਕਮੇਟੀ ਨੂੰ ਇੱਕ ਪਾਸੇ ਕਰਕੇ ਆਪਣੀ ਭਰਤੀ ਆਪੇ ਕਰ ਲਈ।
ਹੂੰ
ਤੀਹ ਤੋਂ ਲੈ ਕੇ ਪੈਂਤੀ ਲੱਖ ਬੰਦਾ ਉਹਨਾਂ ਨੇ ਦਿਖਾਤਾ ਕਿ ਸਾਡਾ ਮੈਂਬਰ ਬਣ ਗਿਆ।
ਹੂੰ
ਤੇ ਉਹ ਸੱਤ ਮੈਂਬਰੀ ਕਮੇਟੀ ਉੱਦਾਂ ਹੀ ਬੈਠੀ ਰਹੀ ਕਿ ਸਾਨੂੰ ਤਾਂ ਯਾਰ ਕਿਸੇ ਨੇ ਪੁੱਛਿਆ ਹੀ ਨਹੀਂ।
ਬਿਲਕੁਲ। ਮਨਪ੍ਰੀਤ ਇਆਲੀ ਨੇ ਵੀ ਇਹਦੇ ਤੇ ਇਤਰਾਜ਼ ਜਤਾਇਆ ਸੀ।
ਮਨਪ੍ਰੀਤ ਹਾਂ, ਉਹ ਵੀ ਕਿਉਂਕਿ ਉਸ ਤੇ ਕਮੇਟੀ ਦੇ ਮੈਂਬਰ ਸੀਗੇ।
ਹੂੰ ਕਮੇਟੀ ਦੇ ਮੈਂਬਰ ਨੇ। ਹੂੰ
ਤੇ ਫਿਰ ਹੁਣ ਗੱਲ ਇਹ ਹੈ ਕਿ ਧਾਮੀ ਸਾਹਿਬ ਰਹਿੰਦੇ ਜਾਂ ਨਾ ਰਹਿਣ, ਇਹਦੇ ਨਾਲ ਸ਼ਾਇਦ ਇੱਕ ਧਿਰ ਨੂੰ ਕੋਈ ਫਰਕ ਨਹੀਂ ਪੈਂਦਾ।
ਜਿਹੜਾ ਉਹਨਾਂ ਦਾ ਮੇਨ ਟਾਰਗੇਟ ਸੀ ਕਿ ਹਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਸਾਡੇ ਖਿਲਾਫ ਬੋਲਦੇ ਸੀ, ਇਹਨਾਂ ਨੂੰ ਕਿਵੇਂ ਲਾਂਭੇ ਕਰੀਏ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇੱਥੇ ਤੱਕ ਲੈ ਕੇ ਆਉਣ ਵਾਲਾ ਵੀ ਅਕਾਲੀ ਦਲ ਇਹੀ ਹੈ, ਇਹੀ ਐਸ ਜੀ ਪੀ ਸੀ ਹੈ ਜਿਹੜੀ ਅੱਜ ਕੱਢ ਰਹੀ ਹੈ।
ਹੂੰ ਜੀ।
ਉਹ ਗਿਆਨੀ ਹਰਪ੍ਰੀਤ ਸਿੰਘ ਹੋਣੀ ਖੁਦ ਦੱਸਦੇ ਨੇ ਕਿ ਮੈਨੂੰ ਤਾਂ ਪਾਲਿਆ ਪੋਸਿਆ ਹੀ ਐਸ ਜੀ ਪੀ ਸੀ ਨੇ ਹੈ।
ਹੂੰ
ਤੇ ਫਿਰ ਹੁਣ ਗੱਲ ਉਹੀ ਆ ਗਈ ਕਿ ਗੱਲਾਂ ਕਿੱਧਰ ਨੂੰ ਜਾ ਰਹੀਆਂ ਨੇ, ਕਿਹੜੀ ਚੀਜ਼ ਨੂੰ ਬੰਦਾ ਸੱਚ ਮੰਨੇ, ਕਿਹੜੀ ਚੀਜ਼ ਨੂੰ ਬੰਦਾ ਝੂਠ ਮੰਨੇ।
ਉਹ ਤਾਂ ਕਹਿੰਦੇ ਵੀ ਇੱਕ ਬੰਦੇ ਨੂੰ ਬਚਾਉਣ ਦੇ ਲਈ, ਇੱਕ ਨਿੱਜ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਗੇਮ ਖੇਡੀ ਜਾ ਰਹੀ ਹੈ, ਇਹ ਸਾਰਾ ਪੈਂਤਰਾ ਖੇਡਿਆ ਜਾ ਰਿਹਾ, ਮੇਰੇ ਖਿਲਾਫ ਹੋਵੇ ਚਾਹੇ ਕਿਸੇ ਦੇ ਵੀ ਖਿਲਾਫ।
ਇੱਥੇ ਇੱਥੇ ਹਰ ਇੱਕ ਬੰਦੇ ਦੇ ਜਿਹੜੇ ਕਨੈਕਸ਼ਨ ਨੇ ਉਹ ਬੀਜੇਪੀ ਦੇ ਨਾਲ ਨਿਕਲ ਰਹੇ ਨੇ।
ਹੂੰ
ਕਹੀਂ ਇੱਕ ਦੂਜੇ ਨੂੰ ਜਾ ਰਹੇ ਨੇ ਕਿ ਤੂੰ ਬੀਜੇਪੀ ਦੇ ਨਾਲ, ਉਹ ਕਹਿੰਦਾ ਤੂੰ ਬੀਜੇਪੀ ਦੇ ਨਾਲ, ਜਦ ਕਿ ਹਰ ਕੋਈ ਕਹਿਣ ਵਾਲਾ ਵੀ ਬੀਜੇਪੀ ਦੇ ਨਾਲ ਕਿਤੇ ਨਾ ਕਿਤੇ ਸੰਪਰਕ 'ਚ ਹੈ।
ਹੂੰ
ਤੇ ਫਿਰ ਹੁਣ ਅਸੀਂ ਕਰੀਏ ਤਾਂ ਕਰੀਏ ਕੀ? ਤੇ ਫਿਰ ਸਭ ਤੋਂ ਵੱਡਾ ਸਵਾਲ ਇਹ ਆਉਂਦਾ ਕਿ ਪੂਰੀ ਗੇਮ ਬੀਜੇਪੀ ਖੇਡ ਰਹੀ ਹੈ, ਫਿਰ ਤਾਂ ਸਾਰੀ ਗੇਮ ਹੀ ਪਿੱਛੋਂ ਬੀਜੇਪੀ ਦੀ ਆ ਗਈ ਕਿ ਉਸ ਬੰਦੇ ਦੇ ਤੁਹਾਡੇ, ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਆ ਕਿ ਤੂੰ ਬੀਜੇਪੀ ਦੇ ਨਾਲ ਆ, ਮੈਂ ਤੁਹਾਡੇ ਤੇ ਲਾ ਰਿਹਾ, ਆਪਣੇ ਦੋਹਾਂ ਦੇ ਸਬੰਧ ਨੇ ਉਸ ਦੇ ਨਾਲ, ਫਿਰ ਗੱਲ ਕੀ ਹੈ?
ਹੂੰ ਹੂੰ ਹੂੰ
ਗੇਮ ਤਾਂ ਅਸਲੀ ਉਹ ਖੇਡ ਰਹੇ ਨੇ, ਫਿਰ ਤੁਸੀਂ ਉਸ ਗੇਮ ਦਾ ਹਿੱਸਾ ਬਣ ਕੇ ਤੁਸੀਂ ਫਸ ਰਹੇ ਹੋ, ਜਦੋਂ ਕਿ ਅਕਾਲੀ ਦਲ ਨੂੰ ਇਦਾਂ ਕਰਨਾ ਹੀ ਨਹੀਂ ਚਾਹੀਦਾ ਸੀਗਾ। ਹੁਣ ਬੇਸ਼ੱਕ ਦੀ ਅਕਾਲੀ ਦਲ ਬਾਦਲ ਕਹਿ ਰਿਹਾ ਕਿ ਬੀਜੇਪੀ ਇਹ, ਬੀਜੇਪੀ ਫਲਾਣਾ, ਬੀਜੇਪੀ ਧਮਕਾ, ਤੇ ਫਿਰ ਉਹੀ ਇਹ ਅਕਾਲੀ ਦਲ ਹੈ ਕਿ ਜਿਨ੍ਹਾਂ ਦੀ ਬੇਟੀ ਦੇ ਵਿਆਹ ਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਗੱਲ ਕੀਤੀ ਹੈ, ਉੱਥੇ ਹੋਮ ਮਿਨਿਸਟਰ ਵੀ ਆ ਰਹੇ ਨੇ, ਉੱਥੇ ਸਾਰੇ ਹੀ ਆ ਰਹੇ ਨੇ।
ਹੂੰ
ਇੱਕ ਪਾਸੇ ਤੁਸੀਂ ਬੀਜੇਪੀ ਨੂੰ ਗਾਲਾਂ ਕੱਢ ਰਹੇ ਹੋ, ਕਹਿ ਰਹੇ ਹੋ ਕਿ ਸਾਡਾ ਕੰਮ ਬੀਜੇਪੀ ਖਰਾਬ ਕਰ ਰਹੀ ਹੈ, ਦੂਜੇ ਪਾਸੇ ਤੁਸੀਂ ਸਾਰੀ ਬੀਜੇਪੀ ਆਪਣੇ ਵਿਆਹ ਤੇ ਬੁਲਾ ਰਹੇ ਹੋ। ਫਿਰ ਹੁਣ ਸੰਗਤ ਦੇ ਮੂੰਹ ਤੇ ਮੂਰਖ ਲਿਖਿਆ ਹੋਇਆ ਵੀ ਅਸੀਂ ਜੋ ਮਰਜ਼ੀ ਕਰੀ ਚੱਲੀਏ ਤੇ ਸੰਗਤ ਨੂੰ ਅਸੀਂ ਇੱਕ ਬਿਆਨ ਦੇ ਦੇਣਾ ਜਾ ਕੇ ਬੀਜੇਪੀ ਇਹ ਕਰਦੀ ਆ, ਫਲਾਣਾ ਇਹ ਕਰਦਾ, ਤੇ ਸੰਗਤ ਸਾਡੀਆਂ ਗੱਲਾਂ ਮੰਨ ਲੂਗੀ।
ਹੂੰ ਇਹ ਤਾਂ ਮੈਨੂੰ ਲੱਗਦਾ ਉਹ ਕੰਮ ਹੋ ਗਿਆ ਜਿਵੇਂ ਪੰਜਾਬ ਪੁਲਿਸ ਨਹੀਂ ਕਹਿ ਦਿੰਦੀ ਵੀ ਜਿਹੜੀ ਚੀਜ਼ ਨਾ ਫੜੀ ਜਾਵੇ ਜੀ ਇਹ ਤਾਂ I S I ਨੇ ਕੀਤਾ, ਇਹ ਤਾਂ ਪਾਕਿਸਤਾਨ ਨੇ ਕੀਤਾ।
ਬਿਲਕੁਲ ਬਿਲਕੁਲ। ਜਾਂ ਪਿੱਛੇ ਜੇ ਚੱਲਿਆ ਸੀਗਾ, ਕਦੇ ਕਹਿ ਦਿੰਦੇ ਸੀਗੇ ਕਿ ਕਾਰ ਦਾ ਰੇਡੀਏਟਰ ਫਟ ਗਿਆ, ਬਾਅਦ ਚੋਂ ਉਸੇ ਕੇਸ ਦੇ ਵਿੱਚ ਬੰਦੇ ਫੜ ਲਏ, ਕਹਿੰਦੇ ਕਿ ਇਹਨਾਂ ਨੇ ਉੱਥੇ ਬੰਬ ਬਲਾਸਟ ਕੀਤਾ ਸੀ।
ਹੂੰ ਹੂੰ
ਮਤਲਬ ਦੀਨ ਇਮਾਨ ਧਰਮ ਹੈ ਹੀ ਨਹੀਂ ਕਿਤੇ, ਲੱਭਦਾ ਹੀ ਨਹੀਂ ਹੈ। ਇਹੀ ਸ਼ਾਇਦ ਅਸਲੀ ਕਲਯੁਗ ਇਹੀ ਹੈ ਜਿਹਨੂੰ ਕਹਿੰਦੇ ਨੇ ਕਿ ਕੋਈ ਆਪਣੇ ਸੱਚਾਈ ਤੇ ਤਾਂ ਖੜਾ ਹੀ ਨਹੀਂਗਾ, ਮਿੰਟ ਮਿੰਟ 'ਚ ਬੰਦੇ ਆਪਣੇ ਬਿਆਨ ਬਦਲ ਲੈਂਦੇ ਨੇ ਆਪਣੇ ਹਿਸਾਬ ਦੇ ਨਾਲ।
ਹੂੰ
ਫਿਰ ਹੁਣ ਯਕੀਨ ਕਰੇ ਤੇ ਬੰਦਾ ਯਕੀਨ ਯਾਰ ਕਿਸ ਤੇ ਕਰੇ?
ਹੂੰ
ਸਾਰਾ ਮਿਲਗੋਭਾ ਹੋ ਰਿਹਾ, ਹਰ ਇੱਕ ਹੀ ਮੈਨੂੰ ਤਾਂ ਲੱਗਦਾ ਕਿ ਹਰ ਇੱਕ ਹੀ ਇੱਥੇ ਕਾਣਾ ਹੈਗਾ ਆ, ਤੇ ਬਸ ਉਹ ਦਿਖਾਉਣ ਦੀ ਕੋਸ਼ਿਸ਼ ਕਰੀ ਜਾਂਦੇ ਕਿ ਉਹ ਸਾਹਮਣੇ ਵਾਲਾ ਤਾਂ ਪੂਰਾ ਅੰਨਾ, ਮੈਂ ਕਾਣਾ, ਪਰ ਮੇਰੀ ਇੱਕ ਅੱਖ ਤਾਂ ਠੀਕ ਹੈ, ਮੈਨੂੰ ਜ਼ਿਆਦਾ ਦਿਖਦਾ ਉਹਦੇ ਨਾਲੋਂ। ਸੋ ਇਹ ਚੀਜ਼ਾਂ ਹੋ ਰਹੀਆਂ ਨੇ। ਧਾਮੀ ਸਾਹਿਬ ਦੇ ਅਸਤੀਫੇ ਦੇ ਨਾਲ ਹੁਣ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਉਹ ਐਕਸੈਪਟ ਹੋਊਗਾ ਜਾਂ ਨਹੀਂ ਹੋਊਗਾ।
ਕਿਉਂਕਿ ਅੰਤਰਿਮ ਕਮੇਟੀ ਦੇ ਕੋਲ ਜਾਊਗਾ ਤੇ ਉਹਨਾਂ ਨੇ ਪਤਾ ਨਹੀਂ ਕਰਨਾ ਜਾਂ ਨਹੀਂ ਕਰਨਾ, ਇਹ ਬਾਅਦ ਦੀ ਗੱਲ ਆ, ਪਰ ਅੱਜ ਉਹ ਇੱਕ ਪਾਸੇ ਹੋ ਰਹੇ ਨੇ। ਹੁਣ ਕੈਲੀਫੋਰਨੀਆ ਦੇ ਵਿੱਚ ਜਿਹੜੀ ਸਿੱਖ ਹੈਗੇ ਨੇ, ਉਹਨਾਂ ਨੇ ਐਲਾਨ ਕੀਤਾ ਸੀ ਕੱਲ੍ਹ ਹੀ, ਕਹਿੰਦੇ ਕਿ ਧਾਮੀ ਸਾਹਿਬ ਦੇ ਘਰ ਦੇ ਬਾਹਰ ਅਸੀਂ ਪ੍ਰੋਟੈਸਟ ਸ਼ੁਰੂ ਕਰ ਦਿਆਂਗੇ ਵੀ ਜਿਹੜਾ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਗਲਤ ਤਰੀਕੇ ਨਾਲ ਕੱਢਿਆ ਗਿਆ।
ਹੂੰ।
ਉਸ ਤੋਂ ਇੱਕ ਦਿਨ ਪਹਿਲਾਂ ਹੀ ਧਾਮੀ ਸਾਹਿਬ ਅਸਤੀਫਾ ਹੀ ਦੇ ਗਏ ਤੇ ਨਾਲੇ ਜਥੇਦਾਰ ਸਾਹਿਬਾਂ ਨੂੰ ਅਪੀਲ ਕਰ ਗਏ ਕਿ ਮੈਨੂੰ ਉਹ ਸੱਤ ਮੈਂਬਰੀ ਦਾ ਜਿਹੜਾ ਮੈਨੂੰ ਹਿੱਸਾ ਬਣਾਇਆ ਸੀ ਉਹਦੇ 'ਚ ਵੀ ਮੈਨੂੰ ਫਾਰਗ ਕਰ ਦਿੱਤਾ ਜਾਵੇ। ਤੇ ਫਿਰ ਸਵਾਲ ਫੇਰ ਆਉਂਦਾ ਕਿ ਇਹ ਫਿਰ ਅਕਾਲੀ ਦਲ ਉੱਤਰੋਂ ਹੀ ਕਹਿ ਰਿਹਾ ਕਿ ਹੁਣ ਐਂ ਕਰੋ, ਜੇ ਇੰਨੇ ਸਵਾਲ ਉੱਠਣ ਲੱਗ ਗਏ ਨੇ ਧਾਮੀ ਸਾਹਿਬ ਤੁਸੀਂ ਅਸਤੀਫਾ ਦੇ ਦਿਓ ਵੀ ਸ਼ਾਇਦ ਕਿਤੇ ਬੈਲੈਂਸ ਹੋ ਜੂਗੀ ਗੱਲ।
ਹੂੰ।
ਪਰ ਅਕਾਲੀ ਦਲ ਦਾ ਅਸਲ ਟਾਰਗੇਟ ਸੀ ਉਹ ਅਚੀਵ ਅਕਾਲੀ ਦਲ ਨੇ ਕਰ ਲਿਆ, ਉਹ ਕਿਸੇ ਤਰੀਕੇ ਦੇ ਨਾਲ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਲਾਂਭੇ ਕਰਨਾ ਸੀ ਕਿ ਇਹ ਸਾਡੇ ਖਿਲਾਫ ਬੋਲਦਾ।
ਹੂੰ।
ਹੁਣ ਉਹ ਬੋਲਣ ਕਿਉਂ ਲੱਗੇ ਇਹ ਵੀ ਪਤਾ ਨਹੀਂ, ਹਾਲਾਂਕਿ ਇਸ ਤੋਂ ਪਹਿਲਾਂ ਬੋਲਣਾ ਚਾਹੀਦਾ ਸੀ, ਬਹੁਤ ਸਮਾਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੋਲਣਾ ਚਾਹੀਦਾ ਸੀਗਾ ਤੇ ਉਹ ਬੋਲੇ ਨਹੀਂ। ਇਸ ਕਰਕੇ ਅਕਾਲੀ ਦਲ ਨੂੰ ਇਹ ਇਹ ਮਹਿਸੂਸ ਹੋ ਗਿਆ ਕਿ ਜਥੇਦਾਰ ਤਾਂ ਯਾਰ ਸਾਡੀ ਮੁੱਠੀ ਦੇ ਵਿੱਚ ਹੀ ਨੇ, ਜਿੱਧਰ ਨੂੰ ਅਸੀਂ ਮੋੜਾਂਗੇ ਜਥੇਦਾਰ ਮੁੜ ਜਾਣਗੇ, ਕਿਉਂਕਿ ਇਹ ਚੱਲਦਾ ਆਇਆ ਹੁਣ ਤੱਕ, ਇਹ ਚੱਲਦਾ ਆਇਆ ਕਿਉਂਕਿ ਐਸਜੀਪੀਸੀ ਦਾ ਕੰਟਰੋਲ ਅਕਾਲੀ ਦਲ ਤੇ, ਜਥੇਦਾਰਾਂ ਨੂੰ ਅਪਾਇੰਟ ਕਰਨਾ ਐਸਜੀਪੀਸੀ ਨੇ, ਠੀਕ ਹੈ ਜੀ।
ਹੂੰ। ਬਿਲਕੁਲ। ਹੂੰ। ਹੂੰ।
ਤੇ ਸਾਨੂੰ ਸਭ ਨੂੰ ਪਤਾ ਕਿ ਹੁਣ ਤੱਕ ਪ੍ਰਧਾਨ ਵੀ ਕਿਵੇਂ ਲੱਗਦੇ ਰਹੇ ਐਸਜੀਪੀਸੀ ਦੇ, ਉਹ ਵੀ ਪਹਿਲਾਂ ਡਿਸਾਈਡ ਹੋ ਜਾਂਦਾ ਸੀ, ਇੱਕ ਸਲਿੱਪ ਆ ਜਾਂਦੀ ਸੀ।
ਹੂੰ। ਲਿਫਾਫਾ ਕਲਚਰ।
ਜਥੇਦਾਰ ਸਾਹਿਬਾ ਜਥੇਦਾਰ ਸਾਹਿਬਾਨ ਹੀ ਐਵੇਂ ਜਦੋਂ ਤੱਕ ਜਥੇਦਾਰ ਸਾਹਿਬਾਨਾਂ ਦੀ ਚੋਣ ਸਰਬੱਤ ਖਾਲਸਾ ਕਰਦਾ ਰਿਹਾ ਰਾਜਦੀਪ, ਉਦੋਂ ਤੱਕ ਅਸੀਂ ਦੇਖਿਆ ਕਿ ਅਕਾਲੀ ਫੂਲਾ ਸਿੰਘ ਵਰਗੇ ਵੀ ਸਾਨੂੰ ਜਥੇਦਾਰ ਮਿਲੇ ਨੇ।
ਹੂੰ।
ਪਰ ਜਦੋਂ ਤੋਂ ਐਸਜੀਪੀ ਦੇ ਕੋਲ ਆ ਗਿਆ ਨਾ, ਐਸਜੀਪੀ ਸ਼ੁਰੂਆਤੀ ਦੌਰ ਦੇ ਵਿੱਚ ਵੀ ਠੀਕ ਮਿਲੇ ਨੇ, ਪਰ ਉਦੋਂ ਤੱਕ ਕੀ ਹੋ ਗਿਆ ਸੀ ਕਿ ਅਕਾਲੀ ਦਲ ਨੇ ਐਸਜੀਪੀ ਦੇ ਪੀਸੀ ਦੇ ਥਰੂ ਜਥੇਦਾਰਾਂ ਨੂੰ ਕੰਟਰੋਲ ਕਰਨਾ ਸਿੱਖ ਲਿਆ ਸੀ ਤੇ ਉਹ ਇੱਕ ਰਿਮੋਟਲੀ ਤਰੀਕੇ ਨਾਲ ਜਥੇਦਾਰ ਚੱਲ ਰਹੇ ਸੀ।
ਹੂੰ।
ਤੇ ਫਿਰ ਜਦੋਂ ਹੁਣ ਫਿਰ ਜਥੇਦਾਰ ਬੋਲਣ ਲੱਗੇ, ਉਹ ਕਿਉਂ ਬੋਲਣ ਲੱਗੇ ਕਿ ਪਿੱਛੋਂ ਬੀਜੇਪੀ ਦਾ ਪੁਸ਼ ਸੀਗਾ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਚੱਲਦੀ ਆ ਕਿ ਬੀਜੇਪੀ ਨੇ ਜਥੇਦਾਰ ਸਾਹਿਬਾਨਾਂ ਨੂੰ ਪੁਸ਼ ਕੀਤਾ ਕਿ ਕੋਈ ਗੱਲ ਨਹੀਂ ਅਸੀਂ ਹੈਗੇ ਆ ਤੁਸੀਂ ਬੋਲੋ, ਕਿ ਉਹ ਤਾਂ ਬੋਲਣ ਲੱਗੇ, ਜਿਹੜਾ ਕਿ ਜ਼ਿਆਦਾ ਪੋਸੀਬਿਲਿਟੀ ਲੱਗਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਨਹੀਂ ਬੋਲੇ ਜਥੇਦਾਰ।
ਹੂੰ।
ਜਦੋਂ ਤੱਕ ਬੀਜੇਪੀ ਅਕਾਲੀ ਦਲ ਇਕੱਠੇ ਰਹੇ ਉਦੋਂ ਤੱਕ ਜਥੇਦਾਰ ਸਾਹਿਬਾਨ ਇਸ ਤਰੀਕੇ ਨਾਲ ਨਹੀਂ ਬੋਲੇ, ਪਰ ਜਿਹੜੇ ਬੋਲੇ ਜਿਵੇਂ ਜਥੇਦਾਰ ਰਣਜੀਤ ਸਿੰਘ ਹੋਰੀ ਵੀ ਬੋਲੇ ਸੀ, ਉਹਨਾਂ ਨੂੰ ਹਟਾ ਦਿੱਤਾ ਜਾਂਦਾ ਸੀਗਾ ਇਸ ਤਰੀਕੇ ਦੇ ਨਾਲ, ਹੈ ਨਾ।
ਹੂੰ। ਬਿਲਕੁਲ। ਹੂੰ।
ਪਰ ਇਹ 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 ਉਹ ਗੱਲਾਂ ਨੇ ਕਿ ਜਿਨ੍ਹਾਂ ਦੇ ਸਵਾਲ ਲੱਭਣੇ ਬੜੇ ਜ਼ਰੂਰੀ ਨੇ ਸੰਗਤ ਦੇ ਲਈ, ਕਿ ਕਿਸ ਤਰੀਕੇ ਦੇ ਨਾਲ ਕਿ ਪਹਿਲਾਂ ਵੀ ਜਦੋਂ ਕੋਈ ਜਥੇਦਾਰ ਜੇ ਬੋਲਦਾ ਸੀ ਤਾਂ ਫਿਰ ਉਹਨੂੰ ਚੁੱਪ ਕਰਕੇ ਹਟਾ ਦਿੱਤਾ ਜਾਂਦਾ ਸੀ ਉਦੋਂ।
ਪਰ ਇਹ ਵੀ ਗੱਲ ਆ ਨਾ ਰਾਓ ਜੀ, ਜਿਵੇਂ ਜਥੇਦਾਰ ਰਣਜੀਤ ਸਿੰਘ ਦਾ ਤੁਸੀਂ ਜ਼ਿਕਰ ਕੀਤਾ, ਤਾਂ ਉਹਨਾਂ ਨੇ ਹੁਣ ਪਿੱਛੇ ਜੇ ਇੱਕ ਆਪਣੇ ਇੰਟਰਵਿਊ 'ਚ ਕਿਹਾ ਕਿ ਜਦੋਂ ਮੈਂ ਮੇਰੇ ਤੇ ਸੰਕਟ ਆਇਆ ਸੀ ਤੇ ਉਦੋਂ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੁੰਦੇ ਸੀ, ਤਾਂ ਮੈਂ ਉਹਨਾਂ ਕੋਲ ਗਿਆ, ਕਹਿੰਦੇ ਮੈਨੂੰ ਕਹਿੰਦੇ ਮਿਲੇ ਹੀ ਨਹੀਂ, ਮੇਰੀਆਂ ਫਾਈਲਾਂ ਨਹੀਂ ਸੁਣੀਆਂ।
ਹੂੰ ਹੂੰ ਉਦੋਂ ਨਹੀਂ ਬੋਲੇ। ਗੱਲ ਉਹੀ ਗੱਲ ਉਹੀ ਹੈ ਨਾ, ਤੁਸੀਂ
ਅੱਜ ਕਹਿੰਦੇ ਆਪਦੇ ਤੇ ਜਦੋਂ ਬਣ ਆਈ ਤੇ ਅੱਜ ਕਹਿੰਦੇ ਰੌਲਾ ਪਾਉਂਦੇ ਆ।
ਮੈਂ ਗੱਲ ਉਹੀ ਕਹਿ ਰਿਹਾ ਕਿ ਤੁਹਾਡੇ ਆਪਣੇ ਨਿੱਜ ਦੀਆਂ ਲੜਾਈਆਂ ਤੁਸੀਂ ਸਾਰੇ ਲੜਦੇ ਹੋ, ਤੁਸੀਂ ਪੰਥ ਦੇ ਲਈ ਨਹੀਂ ਲੜ ਰਹੇ।
ਹੂੰ
ਤੁਸੀਂ ਸ਼ੋਅ ਕਰਦੇ ਹੋ ਕਿ ਅਸੀਂ ਪੰਥ ਦੇ ਲਈ ਲੜ ਰਹੇ ਹਾਂ। ਇਹ ਸਾਰੇ ਜਿੰਨੇ ਤੁਸੀਂ ਆਗੂ ਇੱਥੇ ਦੇਖ ਰਹੇ ਹੋ, ਇਹ ਸਾਰੇ ਆਪਣਾ ਆਪਣਾ ਇਹਨਾਂ ਦਾ ਨਿੱਜ ਹੈਗਾ ਆ।
ਹੂੰ
ਜੇ ਅਕਾਲੀ ਦਲ ਦੋ ਹਜ਼ਾਰ ਚੌਵੀ ਚ ਦੋ ਚਾਰ ਸੀਟਾਂ ਕੱਢ ਜਾਂਦਾ ਲੋਕ ਸਭਾ ਦੀਆਂ, ਤੇ ਫਿਰ ਇਹੀ ਬਾਗੀ ਆਗੂ ਹੁਣ ਤੱਕ ਵੀ ਅਕਾਲੀ ਦਲ ਦੇ ਨਾਲ ਹੁੰਦੇ, ਕਿਉਂਕਿ ਜਦੋਂ ਤੱਕ ਜਿੱਤਦਾ ਰਿਹਾ ਉਦੋਂ ਤੱਕ ਸੁਖਬੀਰ ਬਾਦਲ ਦੀ ਪ੍ਰਧਾਨਗੀ ਠੀਕ ਸੀ।
ਅੱਜ ਵੀ ਕੁਝ ਬਾਗੀ ਆਗੂ ਸਮਾਗਮਾਂ ਦੇ ਵਿੱਚ ਨਜ਼ਰ ਆ ਰਹੇ ਨੇ, ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕੁਝ ਕੁ ਨਾਲ ਖੜ ਜਾਂਦੇ ਆ ਤੇ ਕੁਝ ਕੁ ਸਾਈਡ ਤੇ ਖੜ।
ਮੈਂ ਉਹੀ ਗੱਲ ਕਰ ਰਿਹਾ ਨਾ ਕਿ ਦੇਖੋ ਤੁਸੀਂ, ਇਹਦਾ ਐਂਡ ਪੁਆਇੰਟ ਉਹੀ ਹੈ, ਐਂਡ ਪੁਆਇੰਟ ਉਹੀ ਹੈ ਕਿ ਅਕਾਲੀ ਦਲ, ਇਸੇ ਅਕਾਲੀ ਦਲ ਦੀ ਸਾਂਝ ਦੁਬਾਰਾ ਤੋਂ ਬੀਜੇਪੀ ਦੇ ਨਾਲ ਜੁੜੂਗੀ ਤੇ ਆਹੀ ਜਿਹੜੇ ਸਾਰੇ ਅਕਾਲੀ ਦਲ ਦੇ ਆਗੂ ਬਿਖਰੇ ਫਿਰਦੇ ਨੇ, ਇਹ ਫੇਰ ਇਕੱਠੇ ਹੋ ਜਾਣਗੇ ਕਿ ਹਾਂਜੀ ਹੁਣ ਤਾਂ ਬੀਜੇਪੀ ਦਾ ਸਾਥ ਮਿਲ ਗਿਆ, ਹੁਣ ਆਪਾਂ ਜਿੱਤ ਜਾਂਗੇ, ਹੁਣ ਆਪਾਂ ਇਕੱਠੇ ਹੋ ਜਾਂਦੇ ਆ।
ਹੂੰ ਹੁਣ ਪਾਵਰ ਆ ਗਈ
ਐਂਡ ਵਾਲੀ ਗੱਲ ਅੱਜ ਨਹੀਂ, ਕੱਲ੍ਹ ਨੂੰ ਨਹੀਂ, ਕੱਲ੍ਹ ਹੋ ਜਾਊਗੀ, ਕੱਲ੍ਹ ਨਹੀਂ ਹੋਊਗੀ ਪਰਸੋਂ ਨੂੰ ਹੋ ਜਾਊਗੀ, ਪਰਸੋਂ ਨੂੰ ਹੋ ਜਾਊਗੀ, ਛੇ ਮਹੀਨੇ, ਸਾਲ, ਦੋ ਸਾਲ ਬਾਅਦ ਐਂਡ ਇੱਥੇ ਹੀ ਹੈ। ਅਕਾਲੀ ਦਲ ਨੂੰ ਤੇ ਬੀਜੇਪੀ ਨੂੰ ਇੱਕ ਦੂਜੇ ਦੇ ਨਾਲ ਸਮਝੌਤਾ ਕਰਨਾ ਹੀ ਪਊਗਾ। ਅੱਜ ਜਿੰਨਾ ਮਰਜ਼ੀ ਅਕਾਲੀ ਦਲ ਬਾਦਲ ਕਹੀ ਜਾਵੇ ਕਿ ਬੀਜੇਪੀ ਇਹ ਸਭ ਕੁਝ ਕਰਾ ਰਹੀ ਹੈ, ਪਰ ਜਦੋਂ ਉਹੀ ਬੀਜੇਪੀ ਦੇ ਆਗੂ ਤੁਹਾਡੇ ਬੱਚਿਆਂ ਦੇ ਵਿਆਹ ਤੇ ਪਹੁੰਚਦੇ ਨੇ, ਫਿਰ ਸੰਗਤ ਤੁਹਾਨੂੰ ਸਵਾਲ ਕਰਦੀ ਹੈ।
ਜੀ।